ਨੇੜੇ ਕਰਕੇ ਰੇਹ ਦਿਖਾ ਦੇ ਜਮਾਂ ਵੀ ਵੱਟ ਦੇ ਨਾਲ ਤਾਈਂ ਪਈ ਆ, ਨੀਵਾਂ ਕਰਕੇ ਇਹਨੂੰ ਪਈ ਆ ਨਾਲ ਤਾਈਂ।
ਨਾਲ ਆਪਾਂ ਕਰ ਰਹੇ ਆ ਤੇ ਇਹਦੀ ਵੀ ਆਪਾਂ ਜੀ ਟੈਂਕੀ ਕਰਤੀ ਜਮਾਂ ਫੁੱਲ।
ਦੋ ਗੇੜੇ ਉਹਦੇ ਚ ਆ ਗਏ, ਦੋ ਗੇੜੇ ਇਹਦੇ ਚ ਆ ਗਏ, ਚਾਰ ਗੇੜੇ ਆਏ ਆ ਬਾਈ ਜੀ ਤਿੰਨਾਂ ਕਿੱਲਿਆਂ ਦੇ ਵਿੱਚ ਲੰਬਾਈ ਚ।
ਝਨੀਰ ਵਾਲੇ ਸੀਰੇ ਦਾ ਬਾਈ ਜੀ ਸਿਸਟਮ ਆ ਤੇ ਇਹਨੂੰ ਬੜਾ ਸਵਾਦ ਪਿਆ ਵਿਆ ਚਲਾਉਣ ਦਾ। ਸਿਸਟਮ ਇਹਨੇ ਚਲਾਉਣਾ ਤੇ ਸਪਾਈਡਰ ਮੈਂ ਚਲਾਉਣਾ ਬਾਈ।
ਤਿੰਨ ਗੱਟੇ ਆਪਾਂ ਸਪਾਈਡਰ ਚ ਪਾਤੇ ਆ ਜੀ। ਕੋਰ ਆਪਣੀ ਹਜੇ ਇਹ ਰਹਿੰਦੀ ਆ ਜੀ ਕਣਕ ਭਿਉਣ ਵਾਲੀ, ਅੱਜ ਹੋ ਗਈ ਆ 20, 21 ਜਨਵਰੀ। ਆਹੀ ਇਹਦਾ ਫਾਇਦਾ ਮੂਹਰੇ ਜਿਹੜਾ ਆਪਾਂ ਸਪਾਈਡਰ ਲਾਉਣੇ ਆ, ਆਪਾਂ ਨੂੰ ਦਿਸਦੀ ਆ ਵੀ ਰੇਹ ਕਿੱਥੋਂ ਤਾਈਂ ਜਾਂਦੀ ਆ।
ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਤੇ ਠੰਡ ਬਹੁਤ ਜ਼ਿਆਦੇ ਆ ਤੇ ਜਿਹੜਾ ਅੱਜ ਆਪਾਂ ਰੇਹ ਦਾ ਕੰਮ ਆ ਉਹ ਆਪਣੇ ਬੋਮ ਨਾਲ ਆਪਾਂ ਕਰ ਰਹੇ ਆ ਤੇ ਇਹਦੀ ਵੀ ਆਪਾਂ ਜੀ ਟੈਂਕੀ ਕਰਤੀ ਜਮਾਂ ਫੁੱਲ ਤੇ ਕੱਢਾਂਗੇ ਫਿਰ ਇਹਦੀ ਵੀ ਐਵਰੇਜ ਵੀ 6 ਕਿੱਲਿਆਂ ਤੇ ਆਪਾਂ ਰੇਹ ਪਾਉਣੀ ਆ, 6 ਗੱਟੇ ਪਾਵਾਂਗੇ। ਗੋਭੀ ਵਾਲੀ ਕਣਕ ਆ ਜਿਹੜੀ ਲੇਟ ਵੈਰਾਈਟੀ ਆ, ਇਹਨੂੰ ਪਾਣੀ ਸ਼ੁਰੂ ਕਰਨਾ ਆਪਾਂ, ਹਜੇ ਕੋਰ ਆਪਣੀ ਰਹਿੰਦੀ ਆ ਭਿਉਣ ਵਾਲੀ, ਉਹਦੇ ਤੇ ਪਾ ਰਹੇ ਆ। ਤੇ ਨਾਲੇ ਇਹਦੀ ਡੀਜ਼ਲ ਦੀ ਆਪਾਂ ਐਵਰੇਜ ਕੱਢਾਂਗੇ, ਕੰਮ ਤਿੰਨ ਕਰਾਂਗੇ, ਨਾਲੇ ਪਾਵਾਂਗੇ ਰੇਹ ਤੇ ਨਾਲੇ ਆਪਾਂ ਐਵਰੇਜ ਵੀ ਕੱਢਣੀ ਆ ਵੀ ਕਿੰਨੇ ਟਾਈਮ ਦੇ ਵਿੱਚ ਜਿਹੜੀ ਰੇਹ ਆਪਣੀ ਉਹ ਖਿਲਾਰਦਾ ਤੇ ਕਿੰਨਾ ਤੇਲ ਖਾਊਗਾ, ਇਹ ਵੀ ਆਪਾਂ ਐਵਰੇਜ ਪਾਵਾਂਗੇ। ਤੇ ਸਾਡਾ ਛੋਟਾ ਕਿਸਾਨ ਆ ਜਿਹੜਾ ਉਹ ਵੀ ਸਾਡੇ ਨਾਲ ਰਹਿੰਦਾ ਬਾਈ, ਇਹ ਵੀ ਵੇਖੂਗਾ ਉੱਤੇ ਬਹਿ ਕੇ ਵੀ ਕਿਵੇਂ ਰੇਹ ਡਿੱਗਦੀ ਆ ਤੇ ਪੂਰਾ ਕੰਮ ਆ ਜਿਹੜਾ ਨਾਲ ਨਾਲ ਪੜ੍ਹਾਈ ਦੇ ਅਸੀਂ ਇਹਨੂੰ ਉਹ ਕੰਮ ਵੀ ਸਿਖਾ ਰਹੇ ਆ। ਗੇਅਰ ਵਗੈਰਾ ਕਿਵੇਂ ਲਾਉਣੇ ਆ ਅਸੀਂ, ਕਿੱਥੋਂ ਕਿਹੜੀ ਆਈਟਮ ਛੱਡਣੀ ਆ, ਕਿੱਥੋਂ ਸਪਾਈਡਰ ਨੂੰ ਬੰਦ ਕਰਨਾ, ਕਿਵੇਂ ਅਸੀਂ ਮਗਰਲਾ ਸਪਰੇਅ ਬੂਮ ਆ ਜਿਹੜਾ। ਤੇ ਇਸ ਟਾਈਮ ਆ ਜਿਹੜਾ ਇਹਦੀ ਵੀ ਡੈਕ ਚਲਾਉਣ ਦੀ ਡਿਊਟੀ ਆ। ਤੇ ਇਹ ਡੈਕ ਮਤਲਬ ਕਿ ਬਾਈ ਜਿਹੜਾ ਸੀਰਾ ਆਪਣਾ ਪਿੰਡ ਦਾ ਵੀਰੇ ਦਾ ਸੀਗਾ ਝਨੀਰ, ਝਨੀਰ ਵਾਲੇ ਸੀਰੇ ਦਾ ਬਾਈ ਜੀ ਸਿਸਟਮ ਆ ਤੇ ਇਹਨੂੰ ਬੜਾ ਸਵਾਦ ਪਿਆ ਵਿਆ ਚਲਾਉਣ ਦਾ। ਤੇ ਅੱਜ ਹੈਗਾ ਬਾਈ ਜੀ ਐਤਵਾਰ ਤੇ ਆਂਦਾ ਮੈਂ ਵੀ ਅੱਜ ਛੁੱਟੀ ਆ ਤੇ ਤੁਹਾਡੇ ਨਾਲ ਚੱਲੂੰਗਾ, ਠੰਡ ਪਰ ਹੈਗੀ ਆ। ਤੇ ਇਹਦੇ ਨਾਲ ਸਿਸਟਮ ਇਹਨੇ ਚਲਾਉਣਾ ਤੇ ਸਪਾਈਡਰ ਮੈਂ ਚਲਾਉਣਾ ਬਾਈ, ਦੋਵੇਂ ਕੰਮ ਕਰਾਂਗੇ ਤੇ ਦਿਖਾਉਣੇ।
ਤਿੰਨ ਗੱਟੇ ਆਪਾਂ ਸਪਾਈਡਰ ਚ ਪਾਤੇ ਆ ਜੀ ਤੇ ਕੋਰ ਆਪਣੀ ਹਜੇ ਇਹ ਰਹਿੰਦੀ ਆ ਜੀ ਕਣਕ ਭਿਉਣ ਵਾਲੀ, ਅੱਜ ਹੋ ਗਈ ਆ 20, 21 ਜਨਵਰੀ। ਇਹਦੀ ਅੱਜ ਆਪਾਂ ਕੋਰ ਵੀ ਭਿਉਣੀ ਆ ਤੇ ਮੂਹਰੇ ਮੂਹਰੇ ਆਪਾਂ ਰੇਹ ਪਾ ਦਈਏ ਵੀ ਲਾਸਟ ਰੇਹ ਆ ਜਿਹੜੀ ਆਪਾਂ ਇਹ ਗੋਭੀ ਵਾਲੀ ਲਾਸਟ ਕਣਕ ਸੀ ਇੱਕ, ਉਦੋਂ 85 ਕਿਲੋ ਵਾਲੀ ਵੀ ਤੁਹਾਨੂੰ ਵਿਖਾਵਾਂਗੇ। ਤੇ ਇਹਦੇ ਤੇ ਆਪਾਂ ਮੁੜ ਕੇ ਜੇ ਹੁਣ ਰੇਹ ਮੂਹਰੇ ਨਾ ਪਾਈ ਤਾਂ 15-20 ਦਿਨ ਵਿੱਚ ਨਹੀਂ ਵੜਿਆ ਜਾਣਾ ਤੇ ਲੇਟ ਹੋ ਜੂਗੀ ਰੇਹ। ਫਿਰ ਆਪਾਂ ਹੁਣ ਪਹਿਲਾਂ ਮੂਹਰੇ ਇਹਦਾ ਛਿੱਟਾ ਦੇ ਦਈਏ ਤੇ ਤੁਹਾਨੂੰ ਦਿਖਾਵਾਂਗੇ ਫਿਰ ਆਪਾਂ ਕਿੰਨੇ ਟਾਈਮ ਦੇ ਵਿੱਚ ਜਿਹੜੇ ਇਹ ਤਿੰਨ ਗੱਟੇ ਖਿੱਲਰਦੇ ਆ, ਕਿੰਨਾ ਕੁ ਟਾਈਮ ਲੱਗਦਾ ਤੇ ਸਾਰਾ ਆਪਾਂ ਤੁਹਾਨੂੰ ਇਹਦਾ ਡੀਜ਼ਲ ਖਰਚਾ ਵੀ ਵਿਖਾਵਾਂਗੇ। ਤੇ ਕਰਦੇ ਆ ਫਿਰ ਤਿਆਰੀ ਜੀ ਆਪਾਂ, ਤੁਹਾਨੂੰ ਆਪਾਂ ਦਿਖਾ ਦਈਏ ਸਿਸਟਮ ਚੱਲਦਾ ਤੇ ਬਣੇ ਰਹੋ ਜੇ ਸਾਡੇ ਨਾਲ ਤੁਸੀਂ। ਆਪਾਂ ਰੇਹ ਦੀ ਤੁਹਾਨੂੰ ਸਾਰੀ ਵਿਖਾਵਾਂਗੇ ਖਿੱਲਰਦੀ।
ਉਧਰਲੇ ਪਾਸੇ ਆ ਜੀ, ਤੈਨੂੰ ਨਾਲ ਤਾਂ ਹੀ ਵਿਖਾਉਣੀ ਆ ਆਪਾਂ ਰੇਹ ਡਿੱਗਦੀ ਉਹ ਵੱਟ ਦੇ। ਤੇ ਦੋਸਤੋ, ਇਹ ਮੂਹਰੇ ਲਾਏ ਸਪਾਈਡਰ ਦਾ ਤੁਹਾਨੂੰ ਫਾਇਦਾ ਦੱਸਦਾ ਮੈਂ। ਆਪਾਂ ਨੂੰ ਰੇਹ ਦਿਸਦੀ ਆ ਡਿੱਗਦੀ। ਆਹ ਦਿਖਾਓ ਵੀ ਕੰਨੀ ਤਾਈਂ ਰੇਹ ਡਿੱਗਦੀ ਵੀ, ਐ ਨਹੀਂ ਵੀ ਆਂਢ ਗਵਾਂਢ ਦੇ ਗਾਂਹ ਲੰਘ ਜੂਗੀ। ਜਿਹੜੇ ਪਿੱਛੇ ਸਪਾਈਡਰ ਪਾ ਲੈਨੇ ਆਪਾਂ, ਇਹ ਤੁਹਾਨੂੰ ਸਾਰੀ ਦਿਸੂਗੀ ਵੀ ਆਪਾਂ ਅੱਗੋਂ ਸਾਈਡ ਤੇ ਕਰ ਸਕਦੇ ਆ। ਕਰਕੇ ਰੇਹ ਦਿਖਾ ਦੇ ਜਮਾਂ ਵੀ ਵੱਟ ਦੇ ਨਾਲ ਤਾਂ ਹੀ ਪਈ ਆ, ਨੀਵਾਂ ਕਰਕੇ ਇਹਨੂੰ ਪਈ ਆ ਨਾਲ ਤਾਂ ਹੀ ਆ। ਵੱਟ ਦੇ ਪਰਲੇ ਪਾਸੇ ਤਾਂ ਨਹੀਂ ਲੰਘੀ? ਨਹੀਂ ਲੰਘੀ। ਆਹੀ ਇਹਦਾ ਫਾਇਦਾ ਮੂਹਰੇ ਜਿਹੜਾ ਆਪਾਂ ਸਪਾਈਡਰ ਲਾਉਣੇ ਆ, ਆਪਾਂ ਨੂੰ ਦਿਸਦੀ ਆ ਵੀ ਰੇਹ ਕਿੱਥੋਂ ਤਾਈਂ ਜਾਂਦੀ ਆ। ਤੇ ਜੇ ਪਿੱਛੇ ਵਾਲਾ ਸਪਾਈਡਰ ਆ, ਉਹਦੀ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੋਂ ਤਾਈਂ ਸਿੱਟੂਗੀ ਰੇਹ, ਆਪਣਾ ਕੋਈ ਉਹ ਸਿਸਟਮ ਨਹੀਂ ਬਣਦਾਗਾ ਵਾਧ ਘਾਟ ਦਾ। ਤੇ ਇਸ ਤਰ੍ਹਾਂ ਜਿਹੜਾ ਆਪਾਂ ਮੂਹਰੇ ਸਪਾਈਡਰ ਤਾਂ ਹੀ ਲਾਇਆ ਬਾਈ ਵੀ ਆਪਾਂ ਨੂੰ ਦਿਸਦਾ ਰਵੇ ਇਹ ਵੀ ਇੱਥੋਂ ਤਾਈਂ ਜਿਹੜੀ ਆ ਰੇਹ ਉਹ ਆਪਣੀ ਡਿੱਗੂਗੀ। ਤੇ ਅੱਜ ਆਪਾਂ ਇਹੀ ਜਾਣਕਾਰੀ ਬਾਈ ਜੀ ਸਾਰਿਆਂ ਨਾਲ ਸਾਂਝੀ ਕਰਨੀ ਸੀ ਵੀ ਜਿਹੜਾ ਸਪਰੇਅ ਬੂਮ ਬਣਾਉਣਾ ਹੈ, ਗੰਨ ਵਾਲਾ ਵੀ ਠੀਕ ਆ, ਕਿਉਂਕਿ ਜਿਹੜਾ ਮੂਹਰੇ ਆਪਾਂ ਉਹ ਲਾਉਣੇ ਆ, ਨਿਊਜ਼ਲਾਂ ਲਾਉਣੇ ਆ, ਨਿਊਜ਼ਲਾਂ ਵਾਲਾ ਜਿਹੜਾ ਬਾਈ ਜੀ ਉਹਦਾ ਥੋੜਾ ਜਿਹਾ ਡਰ ਵੀ ਰਹਿੰਦਾ। ਬਾਕੀ ਜਿਹੜੀ ਨਿਊਜ਼ਲ ਆ ਬਾਈ ਜੀ ਬਲੌਕ ਬਾਹਲੀ ਛੇਤੀ ਹੁੰਦੀ ਆ ਤੇ ਨਿਊਜ਼ਲ ਮਹਿੰਗੀ ਬਹੁਤ ਆ ਉਹ। ਇਹ ਕਰਕੇ ਆਪਾਂ ਤਾਂ ਕੇਰਾਂ ਬਾਈ ਗੰਨ ਵਾਲੇ ਨਾਲ ਹੀ ਆਪਾਂ ਨੂੰ ਤਾਂ ਠੀਕ ਲੱਗਾ ਰਿਜ਼ਲਟ। ਤੇ ਜਮਾਂ ਨਾਲ ਤਾਂ ਹੀ ਆਪਣੀ ਜਿਹੜੀ ਆਪਾਂ ਨੂੰ ਇੱਥੋਂ ਸੀਟ ਤੇ ਬੈਠਿਆਂ ਨੂੰ ਦਿਸਦੀ ਆ ਵੀ ਵਾਕਈ ਰੇਹ ਆਪਣੀ ਗਾਂਹ ਨਹੀਂ ਲੰਘਦੀ। ਤੇ ਆਪਾਂ ਇਹ ਤੁਹਾਨੂੰ ਪੂਰੀ ਵਿਖਾਉਣੀ ਆ ਜੀ ਕਿੰਨਾ ਟਾਈਮ ਲੱਗਦਾ ਰੇਹ ਤੇ, ਕੱਲਾ ਬੰਦਾ ਕਿੰਨੇ ਟਾਈਮ ਦੇ ਵਿੱਚ। ਆ ਬਾਈ ਜੀ ਤੁਸੀਂ ਆਹ ਦੇਖ ਸਕਦੇ ਹੋ ਤਕਰੀਬਨ ਕੋਈ 12-1300 ਤੇ ਚੱਕਰ ਤੇ ਚੱਲ ਰਿਹਾ ਤੇ ਪਹਿਲਾ ਹਾਈ ਇਹਦਾ ਗੇਅਰ ਆ। ਇਸ ਤਰ੍ਹਾਂ ਬਾਈ ਜੀ ਆਪਾਂ ਤਾਂ ਇਹ ਜਿਹੜੀ ਰੇਹ ਦਾ ਕੰਮ ਆ ਇਹਦੇ ਨਾਲ ਹੀ ਕਰਦੇ ਆ। ਤੇ ਲੀਹਾਂ ਤੁਸੀਂ ਦੇਖ ਸਕਦੇ ਹੋ, ਤਕਰੀਬਨ ਦੋ ਗੇੜੇ ਉਹਦੇ ਚ ਆ ਗਏ, ਦੋ ਗੇੜੇ ਇਹਦੇ ਚ ਆ ਗਏ, ਚਾਰ ਗੇੜੇ ਆਏ ਆ ਬਾਈ ਜੀ ਤਿੰਨਾਂ ਕਿੱਲਿਆਂ ਦੇ ਵਿੱਚ ਲੰਬਾਈ ਚ। ਕਿੱਲੇ ਦੀ ਲੰਬਾਈ ਆ ਤੇ 3 ਕਿੱਲਿਆਂ ਦੀ ਲੰਬਾਈ ਆ ਤੇ ਕਿੱਲਾ ਚੌੜਾਈ ਆ। ਚਾਰਾਂ ਗੇੜਿਆਂ ਦੇ ਵਿੱਚ ਦੀ ਆਪਣਾ ਕੰਮ ਨਿਬੜ ਗਿਆ। ਟਾਈਮ ਨੋਟ ਕੀਤਾ ਸੀਗਾ ਰੇਹ ਦਾ, ਸਟਾਰਟਿੰਗ ਦਾ ਟਾਈਮ ਨਹੀਂ ਨੋਟ ਕੀਤਾ।
ਇੱਕ ਗੇੜੇ ਦੀ ਐਵਰੇਜ ਪਾ ਦੇਣੀ ਸੀ, ਇੱਕ ਗੇੜਾ ਕਿੰਨੇ ਟਾਈਮ ਚ। ਨਿਬੜ ਗਿਆ ਕੰਮ ਆਪਣਾ ਜਿਹੜਾ ਰੇਹ ਦਾ ਸੀਗਾ, ਤੇ ਘਰੇ ਜਾ ਕੇ ਫਿਰ ਆਪਾਂ ਤੁਹਾਨੂੰ ਐਵਰੇਜ ਕੱਢ ਕੇ ਵਿਖਾਵਾਂਗੇ ਜੀ। ਇਹਦਾ ਤੇਲ ਪਾਵਾਂਗੇ ਆਪਾਂ, ਕਿੰਨਾ ਇਹਨੇ ਤੇਲ ਖਾਧਾ। ਤਕਰੀਬਨ 3.25 ਕਿੱਲੇ ਵਾਹਣ ਇੱਥੇ ਸੀ ਆਪਣਾ, ਤੇ 3 ਕੁ ਕਿੱਲੇ ਪਿੱਛੇ ਆਪਾਂ ਰੇਹ ਪਾ ਕੇ ਆਏ ਆ ਜੀ। ਤੇ ਸਫਾਈ ਸਫੂਈ ਇਹਦੀ ਆਪਾਂ ਕਰ ਦਈਏ, ਫਿਰ ਫੇਰ ਜਿੱਦਣ ਪਾਉਣੀ ਹੋਈ ਉਦਣ ਫੇਰ ਚਲਾ ਦਿਆਂਗੇ ਕੰਮ ਆਪਾਂ। ਇਹ ਬਾਈ ਜੀ ਚੀਜ਼ਾਂ ਸੰਭਾਲ ਦੇ ਸਿਰ ਤੇ ਆ, ਜੇ ਤੁਸੀਂ ਇਹਨਾਂ ਨੂੰ ਰੇਹ ਪਾ ਕੇ ਜਾਂ ਪਾਣੀ ਮਾਰ ਦਿਓ ਤੇ ਜਾਂ ਮਾਰ ਦਿਓ ਵੀਰੇ ਟਾਕੀ, ਜਿਹੜਾ ਰੇਹ ਆ ਸਾਰਾ ਲਹਿ ਜੇ, ਸਾਫ਼ ਹੋ ਜੇ ਜਮਾਂ, ਕਿਉਂਕਿ ਇਹਦੇ ਵਿੱਚ ਰੇਹ ਜਿਹੜੀ ਪਈ ਰਹਿੰਦੀ ਆ ਉਹ ਮੁੜ ਕੇ ਜੰਗਾਲ ਫੜ ਜਾਂਦੀ ਆ। ਆਪਾਂ ਮੋਟਾ ਮੋਟਾ ਇਹਨੂੰ ਸਾਫ਼ ਕਰਾਂਗੇ, ਰੇਹ ਝੜ ਜੂਗੀ ਤਾਂ ਫਿਰ ਆਪਾਂ ਜਿਹੜਾ ਹੈਗਾ ਪਾਣੀ ਵੀ ਮਾਰਾਂਗੇ ਜੀ। ਆਪਾਂ ਮਿਣਤੀ ਕਰ ਰਹੇ ਹਾਂ ਜੀ ਤੇਲ ਦੀ। ਇਹ ਅੱਧਾ ਲੀਟਰ ਦੀ ਆ ਜੀ। ਤੇ ਸਾਰੀ ਵੀਡੀਓ ਤਾਂ ਤੁਹਾਨੂੰ ਆਪਾਂ ਬਣਾ ਕੇ ਪਾਈ ਜਾਂਦੇ ਆ, ਵਿਖਾਈ ਜਾਂਦੇ, ਪਰ ਟਰੈਕਟਰ ਬਾਰੇ ਨਹੀਂ ਦੱਸਿਆ। ਇਹ ਵੀਰੇ L4508 ਆ, ਕੁਬੋਟਾ ਟਰੈਕਟਰ, ਜਾਪਾਨੀ ਠੱਪੇ ਲੱਗੇ ਹੋਏ ਆ ਇਹ। ਤੇ ਇਸ ਟਾਈਮ ਜਿਹੜਾ ਇਹ ਕੰਪਨੀ ਨੇ ਬਾਈ ਜੀ ਟਰੈਕਟਰ ਬੰਦ ਕਰਤਾ ਹੈ। ਇਹ ਨਾ ਵੀਰੇ ਰਾਜਸਥਾਨ ਚੋਂ ਆਵੇ ਤੇ ਨਾ ਹੀ ਵੀਰੇ ਇਹ ਇੱਥੇ ਆਉਂਦਾ ਹਰਿਆਣੇ ਚੋਂ, ਨਾ ਹਿਮਾਚਲ ਚੋਂ। ਤੇ ਇਹ ਬਾਈ ਜੀ ਆਪਾਂ ਲਿਆਂਦਾ ਸੀ ਗੁਜਰਾਤ ਚੋਂ। ਇਹਦੀ ਜਿਹੜੀ ਖਾਸੀਅਤ ਆ ਉਹ ਮੈਂ ਪਿਛਲੀਆਂ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ। 1 ਲੀਟਰ ਵੀਰੇ ਤੇਲ ਪੈ ਚੁੱਕਾ ਹੈ, ਨੇੜੇ ਆ ਗਿਆ ਕੰਮ, ਆਹ ਫੜੀ ਕਰਾਂ ਦੀ। ਤੇ ਇਹਦਾ ਖਾਸੀਅਤ ਇਹਦੀ ਇਹ ਸੀਗੀ ਵੀਰੇ ਵੀ ਇਹਦਾ ਜਿਹੜਾ ਸਿਸਟਮ ਆ ਵੀ ਇਹਦਾ ਵਜਨ ਘੱਟ ਆ ਜੀ। ਤੇ ਆਪਾਂ ਜਿਹੜਾ ਇਹਦਾ ਤੇਲ ਆ ਪੂਰਾ ਮਿਣ ਕੇ ਹੀ ਪਾਉਣਾ ਅੱਜ। ਲੈ ਜੀ, 1.5 ਲੀਟਰ ਹੋ ਗਿਆ। 1.5 ਲੀਟਰ, 1.5 ਲੀਟਰ ਤੇ 2 ਲੀਟਰ ਹੋ ਗਿਆ ਜੀ। 2 ਲੀਟਰ।
ਲਓ ਜੀ, ਆਹ ਆ ਗਈ ਕੰਨੀ ਉਹੀ, ਮਾੜਾ ਨੇੜੇ ਹੋ ਕੇ। ਇਹ ਪੈ ਗਿਆ ਬਾਈ ਜੀ, ਸਮਝ ਲਓ 2.25 ਲੀਟਰ ਤੇਲ ਖਾਧਾ ਇਹਨੇ ਤਕਰੀਬਨ। ਆਪਾਂ ਖੇਤ ਵੀ ਗਏ ਆ ਇਹਦੇ ਨਾਲ 4 ਕਿਲੋਮੀਟਰ ਤੇ, 4 ਆਉਣ 8 ਤਾਂ ਉਹੀ ਬਣ ਗਿਆ। ਤੇ ਤਕਰੀਬਨ ਉੱਥੇ ਆਪਣਾ 20 ਕੁ ਮਿੰਟ ਸਮਝ ਲਓ ਲੱਗੇ ਆ ਛੇਆਂ ਕਿੱਲਿਆਂ ਤੇ। ਛੇਆਂ ਕਿੱਲਿਆਂ ਤੇ 20 ਮਿੰਟ ਆਪਣੇ ਲੱਗੇ ਆ ਜੀ ਰੇਹ ਖਿਲਾਰਨ ਤੇ, ਛੇਆਂ ਗੱਟਿਆਂ ਤੇ। ਤੇ ਇਹ ਪੈ ਗਿਆ ਜੀ 2 ਲੀਟਰ ਤੇ 250 ਗ੍ਰਾਮ ਤੇਲ ਖਾ ਗਿਆ ਇਹ ਟਰੈਕਟਰ ਆਪਣਾ। ਬਹੁਤ ਐਵਰੇਜ ਆਈ ਇਹ ਟਰੈਕਟਰ ਦੀ ਬਾਈ। ਇਹਦੀ ਖਾਸੀਅਤ ਇਹੀ ਆਈ, ਇਹ ਬੂਮ ਵਾਸਤੇ ਹੀ ਬਹੁਤ ਵਧੀਆ ਟਰੈਕਟਰ ਬਣਿਆ ਹੋਇਆ ਹੈ। ਝੋਨੇ ਝਾਨੇ ਵਾਲੇ ਵਾਹਣਾਂ 'ਚ ਵੀ ਨਹੀਂ ਖੁੱਭਦਾ। ਤੇ ਤੇਲ ਦੀ ਵੀ ਐਵਰੇਜ ਆਪਾਂ ਕੱਢਤੀ ਅੱਜ ਦੀ। 1 ਘੰਟੇ ਦਾ ਇਹਨੇ 2.25 ਲੀਟਰ ਤੇਲ ਖਾਧਾ, ਘਰੋਂ ਜਾ ਕੇ ਤੇ ਘਰੇ ਆ ਕੇ, ਤੇ ਛੇ ਗੱਟੇ ਸਮਝ ਲਓ ਵੀ ਰੇਹ ਦੇ ਖਿਲਾਰਿਆ ਆ, ਛੇ ਤੋਂ ਉੱਤੇ ਹੀ। ਤੇ ਐਵਰੇਜ ਆਪਾਂ ਕੱਢਤੀ ਆ ਬਾਈ। ਬਣੇ ਰਹੋ ਜੇ ਪੇਜ ਨਾਲ ਤੇ YouTube channel ਨਾਲ, ਦੇਵਾਂਗੇ ਫਿਰ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਤੇ ਜਾਣਕਾਰੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।